ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਗੁਰੂ ਸਾਹਿਬ ਕਹਿੰਦੇ, ਆਪਣਾ ਸਿਮਰਨ ਪਰਮੇਸ਼ਰ ਨੇ ਕਿਰਪਾ ਕਰਕੇ ਮਾਤ ਗਰਭ ਹੀ ਦਿੱਤਾ ਤੇ ਫਿਰ ਉਸ ਦਾ ਰਾਖਾ ਹੋ ਗਿਆ। ਆਪਣਾ ਸਿਮਰਨ ਪਰਮੇਸ਼ਰ ਨੇ ਕਿਰਪਾ ਕਰਕੇ ਮਾਤ ਗਰਭ ਹੀ ਦਿੱਤਾ ਤੇ ਫਿਰ ਉਸ ਦਾ ਰਾਖਾ ਹੋ ਗਿਆ। ਰਾਖਾ ਈਸ਼ਰ ਨਹੀਂ ਹੁੰਦਾ। ਜਿਸ ਦੇ ਪਾਸ ਸਿਮਰਨ ਨਹੀਂ, ਉਹਦਾ ਰਾਖਾ ਈਸ਼ਰ ਨਹੀਂ ਹੁੰਦਾ। ਉਹ ਤਾਂ ਆਪਣੇ ਖਿਆਲਾਂ ਨਾਲ ਚੱਲਦਾ। ਉਹਦੇ ਖਿਆਲ ਜਿੰਨੇ ਆਉਂਦੇ ਨੇ, ਉਹ ਤਾਂ ਹੰਕਾਰ ਸਹਿਤ ਨੇ। ਉਹਦੇ ਖਿਆਲ ਜਿੰਨੇ ਆਉਂਦੇ ਨੇ, ਉਹ ਤਾਂ ਹੰਕਾਰ ਸਹਿਤ ਨੇ। ਰਮਨ ਰਿਸ਼ੀ ਜੀ ਨੇ ਬੜਾ ਸੋਹਣਾ ਲਿਖਿਆ ਬਈ ਪਹਿਲਾ ਸੰਕਲਪ ਇਹਦਾ ਖਿਆਲ ਜਿਹੜਾ, ਉਹਨੂੰ ਹੰਕਾਰ ਕਹਿੰਦੇ ਨੇ। ਇਹ ਰਮਨ ਰਿਸ਼ੀ ਜੀ ਕਹਿੰਦੇ, ਪਹਿਲਾ ਸੰਕਲਪ ਇਹਦਾ ਖਿਆਲ ਜਿਹੜਾ ਹੈ, ਉਹਨੂੰ ਹੰਕਾਰ ਕਹਿੰਦੇ ਨੇ ਕਿ ਮੈਂ ਹੂੰ। ਇਹ ਬਿਰਤੀ ਉੱਠਦੀ ਹੈ ਪਹਿਲਾਂ, ਮੈਂ ਹੂੰ। ਹੁਣ ਮੈਂ ਹੂੰ ਨੂੰ ਕਿਸੇ ਨਾਲ ਤਾਂ ਲਾਏਗਾ ਹੀ। ਉਹਨੂੰ ਪੁੱਛੋ ਵੀ ਤੂੰ ਕੌਣ ਹੈ? ਉਹ ਕਹਿੰਦਾ ਮੈਂ ਜੱਟ ਹਾਂ, ਮੈਂ ਬ੍ਰਾਹਮਣ ਹਾਂ, ਮੈਂ ਵਿਦਵਾਨ ਹਾਂ, ਮੈਂ ਲਾਇਕ ਹਾਂ। ਇਹਨੂੰ ਪਰਛਿੰਨ ਹੰਕਾਰ ਕਹਿੰਦੇ ਨੇ। ਇਹ ਜਿਹਦੇ ਅੰਦਰ ਹੈ, ਉਹ ਜੀਵ ਹੈ। ਉਹਦੇ ਜਨਮ ਮਰਨ ਦਾ ਕਾਰਨ ਇਹ ਪਰਛਿੰਨ ਹੰਕਾਰ ਹੀ ਹੈ। ਇਹਨੂੰ ਜੀਵ ਕਹਿੰਦੇ ਨੇ। ਇਸ ਕਰਕੇ ਜਿੱਥੇ ਸੰਕਲਪ ਉੱਠਿਆ, ਜਿੱਥੇ ਇਹ ਸੰਕਲਪ ਉੱਠਿਆ ਮੈਂ ਹੂੰ, ਉਹ ਆਤਮਾ ਪਰਿਪੂਰਨ ਹੈ।
ਜਿੱਥੇ ਸੰਕਲਪ ਉੱਠਿਆ ਮੈਂ ਹੂੰ, ਉਹ ਆਤਮਾ ਤਾਂ ਪਰਿਪੂਰਨ ਹੈ, ਉਹ ਤਾਂ ਦਾਨਾ ਹੈ, ਬੀਨਾ ਹੈ, ਸਾਈਂ ਹੈ, ਦ੍ਰਸ਼ਟਾ ਹੈ, ਦੇਖਣੇ ਵਾਲਾ ਹੈ। ਦ੍ਰਸ਼ਟਾ ਕਦੇ ਪਰੋਕਸ਼ ਨਹੀਂ ਹੁੰਦਾ, ਇਹ ਨਿਯਮ ਹੈ। ਦ੍ਰਸ਼ਟਾ, ਦੇਖਣੇ ਵਾਲਾ, ਕਦੇ ਪਰੋਕਸ਼ ਨਹੀਂ ਹੁੰਦਾ, ਯਾਨੀ ਓਹਲੇ ਨਹੀਂ ਹੁੰਦਾ, ਇਹ ਨਿਯਮ ਹੈ। ਦ੍ਰਸ਼ਟਾ ਹੀ ਤੁਹਾਨੂੰ ਅਕਲ ਚ ਆਏਗਾ। ਨਾਮ ਵੀ ਦ੍ਰਸ਼ਟਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ। ਬਈ ਨੌ ਨਿਧੀ ਨੂੰ ਦੇਣੇ ਵਾਲਾ, ਅਮਰ ਕਰਨੇ ਵਾਲਾ ਇੱਕ ਪਰਮੇਸ਼ਰ ਦਾ ਨਾਮ ਹੀ ਹੈ। ਪਰ ਹੈ ਕਿੱਥੇ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ। ਦੇਹ ਦੇ ਵਿੱਚ ਬੁੱਧੀ ਦਾ, ਬਿਰਤੀ ਦਾ ਸਾਖੀ ਹੋ ਕੇ, ਦ੍ਰਸ਼ਟਾ ਹੋ ਕੇ ਬੈਠਾ ਹੈ। ਕਿੱਥੇ? ਅਖੇ ਦੇਹ ਦੇ ਵਿੱਚ ਬੁੱਧੀ ਦਾ, ਬਿਰਤੀ ਦਾ ਸਾਖੀ ਹੋ ਕੇ ਬੈਠਾ, ਦ੍ਰਸ਼ਟਾ ਹੋ ਕੇ ਬੈਠਾ। ਮੁਈ ਸੁਰਤ ਬਾਦ ਅਹੰਕਾਰ, ਉਹ ਨਾ ਮੂਆ ਜੋ ਦੇਖਣਹਾਰ। ਇਹ ਗੁਰੂ ਨਾਨਕ ਸਾਹਿਬ ਕਹਿੰਦੇ, ਮੁਈ ਸੁਰਤ ਬਾਦ ਅਹੰਕਾਰ, ਉਹ ਨਾ ਮੂਆ ਜੋ ਦੇਖਣਹਾਰ। ਦੇਖਣਹਾਰ ਦ੍ਰਸ਼ਟਾ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ। ਉਹ ਜਿਹੜਾ ਦੇਖਣਹਾਰ ਹੈ, ਦ੍ਰਸ਼ਟਾ, ਉਹ ਜਨਮ ਮਰਨ ਚ ਨਹੀਂ ਆਉਂਦਾ। ਉਸੇ ਨੂੰ ਹੀ ਨਾਮ ਕਹਿੰਦੇ ਨੇ, ਉਹ ਹੈ ਨਾਮ। ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਉਸੇ ਨੂੰ ਕਹਿੰਦੇ ਨੇ, ਦ੍ਰਸ਼ਟਾ ਨੂੰ, ਦੇਖਣੇ ਵਾਲੇ ਨੂੰ। ਪਰ ਇਸ ਨੂੰ ਉਹਦਾ ਦ੍ਰਿੜ ਨਿਸ਼ਚਾ ਨਹੀਂ ਹੋਇਆ। ਇਸ ਨੂੰ, ਜੀਵ ਨੂੰ ਉਹਦਾ ਦ੍ਰਿੜ ਨਿਸ਼ਚਾ ਨਹੀਂ ਹੋਇਆ ਕਿ ਮੇਰਾ ਆਪਣਾ ਆਪ ਹੈ, ਵੀ ਇਹ ਦੇਖਣੇ ਵਾਲਾ ਮੇਰਾ ਆਪਣਾ ਆਪ ਹੈ, ਨਿਸ਼ਚਾ ਤਾਂ ਨਹੀਂ ਹੋਇਆ।
ਜਿਸ ਦਿਨ ਇਹਦਾ ਪੱਕਾ ਦ੍ਰਿੜ ਨਿਸ਼ਚਾ ਹੋ ਗਿਆ, ਇਹਦੇ ਸਾਰੇ ਖਿਆਲ, ਸਾਰੇ ਮੋਹ, ਕਾਮ, ਕ੍ਰੋਧ, ਲੋਭ, ਮੋਹ ਆਦਿ ਬਿਲਕੁਲ ਸਾਰੀਆਂ ਬਿਰਤੀਆਂ। ਜਿਸ ਦਿਨ ਇਹਦਾ ਪੱਕਾ ਦ੍ਰਿੜ ਨਿਸ਼ਚਾ ਹੋ ਗਿਆ ਕਿ ਜਿਹੜਾ ਖਿਆਲਾਂ ਨੂੰ ਦੇਖਦਾ ਹੈ, ਦ੍ਰਸ਼ਟਾ, ਇਹ ਮੇਰਾ ਆਪਾ ਹੈ, ਤਾਂ ਇਹਦੇ ਸਾਰੇ ਖਿਆਲ, ਸਾਰੇ ਮੋਹ, ਕਾਮ, ਕ੍ਰੋਧ ਆਦਿ ਬਿਲਕੁਲ ਸਾਰੀਆਂ ਬਿਰਤੀਆਂ ਪਿੱਛੇ ਹਟ ਜਾਣਗੀਆਂ। ਇਸ ਕਰਕੇ ਉਹ ਹੈ ਨਾਮ। ਤੇ ਉਸ ਨਾਮ ਦਾ ਸਿਮਰਨ ਦਿੱਤਾ ਹੈ ਕਿਸ ਨੇ? ਨਾਮ ਸਿਮਰਨ ਦਿੱਤਾ ਕਿਸ ਨੇ? ਪਰਮੇਸ਼ਰ ਨੇ ਕਿਰਪਾ ਕਰਕੇ। ਉਹ ਮੈਨੂੰ ਮਾਤਾ ਦੇ ਗਰਭ ਦੇ ਵਿੱਚ ਪ੍ਰਾਪਤ ਹੋ ਗਿਆ। ਮਾਤ ਗਰਭ ਮਹਿ ਆਪਨ ਸਿਮਰਨ ਦੇ ਰਾਖਣਹਾਰੇ। ਪਾਵਕ ਸਾਗਰ ਲਹਿਰ ਮਹਿ ਤਾਰਹੁ ਤਾਰਨਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ। ਇਹ ਅਥਾਹ ਲਹਿਰਾਂ ਦਾ ਜਿਹੜਾ ਸਮੁੰਦਰ ਹੈ, ਸੰਸਾਰ ਰੂਪੀ, ਬੜਾ ਭਾਰੀ। ਲਹਿਰਾਂ ਕੀ ਹੁੰਦੀਆਂ ਨੇ? ਲਹਿਰਾਂ ਕੀ ਹੁੰਦੀਆਂ ਨੇ? ਜਦ ਤੁਸੀਂ ਬਾਹਰ ਦੇਖਦੇ ਹੋ, ਜਦ ਜਲ ਕਿਸੇ ਛੱਪੜ ਦਾ, ਟੋਭੇ ਦਾ ਟਿਕਿਆ ਹੋਇਆ ਹੋਵੇ, ਵਾਯੂ ਆਵੇ, ਯਾਨੀ ਹਵਾ ਆਵੇ, ਲਹਿਰਾਂ ਚੱਲ ਜਾਂਦੀਆਂ ਨੇ। ਤੇ ਫੇਰ ਜਦ ਵਾਯੂ ਬੰਦ ਹੋ ਜਾਏ, ਉਹ ਟਿਕ ਜਾਂਦਾ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਤੇ ਜਦ ਇਹ ਆਉਂਦੀ ਹੈ ਵਾਯੂ, ਤਾਂ ਸਾਡੇ ਜਿਹੜੇ ਖਿਆਲ ਨੇ ਉਸੇ ਤਰ੍ਹਾਂ ਹੀ ਹੋ ਜਾਂਦੇ ਨੇ। ਸਾਡੇ ਅੰਦਰ ਜਿਤਨੀਆਂ ਵੀ ਵਾਸ਼ਨਾ ਨੇ, ਕਾਮਨਾ ਨੇ, ਇਹ ਲਹਿਰਾਂ ਚੱਲਦੀਆਂ ਨੇ। ਤੇ ਜਦ ਇਹ ਆਉਂਦੀ ਹੈ ਵਾਯੂ, ਤਾਂ ਸਾਡੇ ਜਿਹੜੇ ਖਿਆਲ ਨੇ ਉਸੇ ਤਰ੍ਹਾਂ ਹੀ ਹੋ ਜਾਂਦੇ ਨੇ। ਉਹ ਜਿਹੜਾ ਅੰਦਰ ਚੇਤਨ ਆਤਮਾ ਸੀ ਪਰਿਪੂਰਨ, ਉਹਦੇ 'ਚ ਇਕਾਗਰਤਾ ਨਾ ਹੋਈ।
ਉਹ ਜਿਹੜਾ ਅੰਦਰ ਚੇਤਨ ਆਤਮਾ ਸੀ ਪਰਿਪੂਰਨ, ਉਹਦੇ 'ਚ ਇਕਾਗਰਤਾ ਨਾ ਹੋਈ। ਇਕਾਗਰਤਾ ਹੁੰਦੀ ਆ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ। ਇਕਾਗਰਤਾ ਹੁੰਦੀ ਆ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ, ਤੇ ਉਹ ਇਕਾਗਰਤਾ ਇੱਕੋ ਨਾਲ ਹੋਵੇ। ਇਕਾਗਰਤਾ ਹੁੰਦੀ ਹੈ ਬਈ ਸਾਰੇ ਖਿਆਲਾਂ ਦਾ ਬੰਦ ਹੋ ਜਾਣਾ, ਤੇ ਉਹ ਇਕਾਗਰਤਾ ਇੱਕੋ ਨਾਲ ਹੋਵੇ। ਮਨ ਦੇ ਅੱਗੇ, ਬਿਰਤੀ ਦੇ ਅੱਗੇ ਇੱਕੋ ਹੀ ਹੋਵੇ, ਹੋਰ ਨਾ ਕੋਈ ਹੋਵੇ। ਮਨ ਦੇ ਅੱਗੇ, ਬਿਰਤੀ ਦੇ ਅੱਗੇ ਇੱਕੋ ਹੀ ਹੋਵੇ, ਹੋਰ ਨਾ ਕੋਈ ਹੋਵੇ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਅਨੇਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਅਨੇਕ ਵਿਸਥਾਰ ਏਕ ਤੇ ਭਏ, ਅਨੇਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਬਸ ਜਿਤਨਾ ਇਹ ਬਦਲੇ, ਪਰ ਇੱਕ ਨਹੀਂ ਬਦਲੇਗਾ, ਇੱਕ ਨਹੀਂ ਬਦਲੇਗਾ। ਉਸੇ ਦਾ ਜਾਪ ਏਕੇ ਦਾ, ਉਸੇ ਦਾ ਸਿਮਰਨ, ਉਹੀ ਤਿੰਨਾਂ ਕਾਲਾਂ ਦੇ ਵਿੱਚ ਵਿਆਪਕ ਹੈ। ਪਰ ਇਹਦੀ ਬਿਰਤੀ ਇੱਕ ਦੇ ਆਕਾਰ ਹੋ ਜਾਏ, ਪਰ ਇਹਦੀ ਬਿਰਤੀ ਇੱਕ ਦੇ ਆਕਾਰ ਹੋ ਜਾਏ, ਉਹਨੂੰ ਏਕਾ ਕਹਿੰਦੇ ਨੇ, ਉਹਨੂੰ ਏਕਾ ਕਹਿੰਦੇ ਨੇ। ਉਹ ਇੱਕ ਕੌਣ ਹੈ?
ਉਹ ਇੱਕ ਹੈ ਕੌਣ? ਤਾਂ ਗੁਰੂ ਸਾਹਿਬ ਕਹਿੰਦੇ, ਏਕਮ ਏਕੰਕਾਰ ਨਿਰਾਲਾ, ਅਮਰ ਅਜੂਨੀ ਜਾਤ ਨਾ ਜਾਲਾ, ਅਗੰਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਉਹ ਸਾਰਿਆਂ ਦੇ ਹਿਰਦਿਆਂ ਦੇ ਵਿੱਚ ਇੱਕ ਹੈ, ਏਕਾ ਹੈ, ਪਰਮੇਸ਼ਰ ਹੈ। ਈਸ਼ਵਰः ਸਰਵਭੂਤਾਨਾੰ ਹਿਰਦੈ ਦੇਸ਼ੇ ਅਰਜੁਨ ਤਿਸ਼ਠਤੀ, ਭ੍ਰਾਮਯਨ ਸਰਵਭੂਤਾਨੀ ਯੰਤਰਾਰੂਢਾਨੀ ਮਾਯਯਾ। ਇਹ ਭਗਵਾਨ ਕ੍ਰਿਸ਼ਨ ਕਹਿੰਦੇ, ਈਸ਼ਵਰः ਸਰਵਭੂਤਾਨਾੰ, ਸਾਰਿਆਂ ਦੇ ਹਿਰਦਿਆਂ 'ਚ ਇੱਕ ਹੈ ਪਰਮੇਸ਼ਰ। ਖੇਤਰਗਿੰ ਚਾਪਿ ਮਾਮ ਵਿਧੀ ਸਰਬ ਖੇਤਰੇਸ਼ੁ ਭਾਰਤ, ਖੇਤਰ ਖੇਤਰਗਯੋਰ ਗਿਆਨੰ ਯਤ ਤਜ ਗਿਆਨੰ ਮਤੰ ਮਮ। ਇਹ ਵੀ ਭਗਵਾਨ ਕ੍ਰਿਸ਼ਨ ਕਹਿੰਦੇ ਵੀ ਉਹ ਖੇਤਰਗਿ ਇੱਕ ਹੈ। ਖੇਤਰਗਿੰ ਚਾਪਿ ਮਾਮ ਵਿਧੀ ਸਰਵ ਖੇਤਰੇਸ਼ੁ ਭਾਰਤ। ਉਹ ਸਾਰੇ ਸਰੀਰਾਂ ਦੇ ਵਿੱਚ ਖੇਤਰਗਿ ਇੱਕ ਹੈ ਤੇ ਉਹ ਮੈਂ ਹਾਂ, ਮੈਂ ਉਹ ਹਾਂ। ਦੁਨੀਆ ਦੇ ਵਿੱਚ ਜਿਤਨੇ ਮਹਾਂਪੁਰਸ਼ ਆਏ, ਕੋਈ ਪ੍ਰੇਮਾ ਭਗਤੀ ਨੂੰ ਲੈ ਕੇ ਆਇਆ, ਕੋਈ ਗਿਆਨ ਨੂੰ ਲੈ ਕੇ ਆਇਆ, ਕੋਈ ਯੋਗ ਨੂੰ ਲੈ ਕੇ ਆਇਆ, ਕੋਈ ਸਿਮਰਨ ਨੂੰ ਲੈ ਕੇ ਆਇਆ। ਤੇ ਭਗਵਾਨ ਕ੍ਰਿਸ਼ਨ ਨੇ ਗੀਤਾ 'ਚ ਇੱਕ ਜਗ੍ਹਾ ਕਿਹਾ ਕਿ ਤੂੰ ਹੋਰ ਦੇ ਅੱਗੇ ਅਰਦਾਸ ਨਾ ਕਰੀਂ, ਤੂੰ ਮੇਰੇ ਅੱਗੇ ਅਰਦਾਸ ਕਰ। ਭਗਵਾਨ ਕੀ ਕਹਿੰਦਾ? ਬਈ ਤੂੰ ਹੋਰ ਦੇ ਅੱਗੇ ਅਰਦਾਸ ਨਾ ਕਰੀਂ, ਤੂੰ ਮੇਰੇ ਅੱਗੇ ਅਰਦਾਸ ਕਰ। ਸਰਬ ਧਰਮਾਨ ਪਰਿਤਯਜ ਮਾਮ ਏਕੰ ਸ਼ਰਣੰ ਬ੍ਰਜ, ਅਹੰ ਤਵਾ ਸਰਵ ਪਾਪੇਭਯੋ ਮੋਕਸ਼ਯਿਸ਼ਾਮਿ ਮਾ ਸ਼ੁਚঃ। ਭਗਵਾਨ ਕਹਿੰਦਾ ਹੈ ਬਈ ਤੂੰ ਹੋਰ ਦੇ ਅੱਗੇ ਅਰਦਾਸ ਨਾ ਕਰ, ਤੂੰ ਮੇਰੇ ਅੱਗੇ ਅਰਦਾਸ ਕਰ, ਮੈਂ ਤੇਰੀ ਮੋਕਸ਼ ਕਰੂੰ ਤੇ ਮੈਂ ਤੇਰੇ ਪਾਪ ਕੱਟੂੰ। ਉਹ ਇਸ ਲਕਸ਼ ਨੂੰ ਲੈ ਕੇ ਹੀ ਕਹਿੰਦਾ, ਉਹ ਸਰੀਰ ਨੂੰ ਲੈ ਕੇ ਨਹੀਂ ਕਹਿੰਦਾ, ਉਹ ਆਤਮਾ ਨੂੰ ਲੈ ਕੇ ਕਹਿੰਦਾ। ਇਸ ਕਰਕੇ ਜਿਹੜਾ ਬੁੱਧੀ ਵਿੱਚ ਸਥਿਤ ਹੋ ਕੇ, ਬੁੱਧੀ ਨੂੰ ਜਾਣ ਕੇ ਚਾਨਣ ਕਰਨ ਵਾਲਾ ਹੈ, ਬੁੱਧੀ ਰੂਪੀ ਗੁਫਾ 'ਚ ਬੈਠਾ ਹੈ, ਬੁੱਧੀ ਰੂਪੀ ਗੁਫਾ 'ਚ ਬੈਠਾ ਉਹ ਆਤਮਾ, ਉਹ ਦ੍ਰਸ਼ਟਾ, ਗਿਆਤਾ, ਸਾਖਸ਼ੀ, ਇਹ ਸਾਰੇ ਉਹਦੇ ਹੀ ਨਾਮ ਨੇ। ਉਹੀ ਵਿਆਪਕ ਪਰਿਪੂਰਨ ਪਰਮੇਸ਼ਰ ਹੈ। ਉਹਦਾ ਸਿਮਰਨ, ਹੇ ਪਰਮੇਸ਼ਰ, ਤੈਂ ਮੈਨੂੰ ਦਿੱਤਾ ਹੈ। ਗੁਰੂ ਸਾਹਿਬ ਕਹਿੰਦੇ, ਤੇ ਗਰਭ ਦੇ ਵਿੱਚੋਂ ਤੈਂ ਮੈਨੂੰ ਸਿਮਰਨ ਦੇ ਨਾਲ ਕੱਢਿਆ।
ਭਗਵਾਨ ਕਹਿੰਦਾ, ਮੈਂ ਤੇਰੀ ਮੋਕਸ਼ ਕਰੂੰ, ਅਰਦਾਸ ਮੇਰੇ ਅੱਗੇ ਕਰ ਤੇ ਮੈਂ ਤੇਰੇ ਪਾਪ ਕੱਟੂੰ। ਉਹ ਇਸ ਲਕਸ਼ ਨੂੰ ਲੈ ਕੇ ਹੀ ਕਹਿੰਦਾ, ਸਰੀਰ ਨੂੰ ਲੈ ਕੇ ਨਹੀਂ ਕਹਿੰਦਾ, ਉਹ ਆਤਮਾ ਨੂੰ ਲੈ ਕੇ ਕਹਿੰਦਾ ਵੀ ਆਤਮਾ ਅੱਗੇ ਅਰਦਾਸ ਕਰ, ਪਰਮੇਸ਼ਰ ਅੱਗੇ ਅਰਦਾਸ ਕਰ। ਇਸ ਕਰਕੇ ਜਿਹੜਾ ਬੁੱਧੀ ਵਿੱਚ ਸਥਿਤ ਹੋ ਕੇ, ਬੁੱਧੀ ਨੂੰ ਜਾਣ ਕੇ ਚਾਨਣ ਕਰਨੇ ਵਾਲਾ ਬੁੱਧੀ ਰੂਪੀ ਗੁਫਾ 'ਚ ਬੈਠਾ ਹੈ, ਉਹ ਬੁੱਧੀ ਰੂਪੀ ਗੁਫਾ 'ਚ ਬੈਠਾ ਉਹ ਆਤਮਾ, ਉਹ ਦ੍ਰਸ਼ਟਾ, ਗਿਆਤਾ, ਸਾਖਸ਼ੀ, ਇਹ ਸਾਰੇ ਉਹਦੇ ਹੀ ਨਾਮ ਨੇ। ਉਹੀ ਵਿਆਪਕ ਪਰਿਪੂਰਨ ਪਰਮੇਸ਼ਰ ਹੈ। ਉਹਦਾ ਸਿਮਰਨ, ਹੇ ਪਰਮੇਸ਼ਰ, ਤੈਂ ਮੈਨੂੰ ਦਿੱਤਾ ਤੇ ਗਰਭ ਦੇ ਵਿੱਚੋਂ ਤੈਂ ਮੈਨੂੰ ਸਿਮਰਨ ਦੇ ਨਾਲ ਕੱਢਿਆ। ਇਹ ਤੁਸੀਂ ਹੁਣ ਆਪਣੇ ਅੰਦਰ ਵਿਚਾਰ ਕਰੋ ਬਈ ਜਦ ਤੁਹਾਡਾ ਮਨ ਇੱਕ ਥਾਂ ਟਿਕਿਆ ਹੋਇਆ ਹੋਵੇ, ਚਾਹੇ ਕਿਸੇ ਵੀ ਵਸਤੂ 'ਤੇ ਟਿਕਿਆ ਹੋਵੇ, ਤਾਂ ਦੂਜੇ ਖਿਆਲ ਉਦੋਂ ਤੁਹਾਡੇ ਕੋਲ ਨਹੀਂ ਆਉਣਗੇ। ਇਹ ਤੁਸੀਂ ਖਿਆਲ ਕਰ ਲਿਓ ਆਪਣੇ ਅੰਦਰ। ਜਦ ਤੁਹਾਡਾ ਮਨ ਇੱਕ ਥਾਂ ਟਿਕਿਆ ਹੋਇਆ ਹੋਵੇ, ਚਾਹੇ ਕਿਸੇ ਵੀ ਵਸਤੂ 'ਤੇ ਟਿਕਿਆ ਹੋਵੇ, ਤਾਂ ਦੂਜੇ ਖਿਆਲ ਉਦੋਂ ਤੁਹਾਡੇ ਕੋਲ ਨਹੀਂ ਆਉਣਗੇ। ਜਦ ਕੋਈ ਸੁਣਾਊ ਤਾਂ ਸੁਣੋਗੇ ਕੀ? ਜਦ ਇੱਕ ਦਾ ਸਿਮਰਨ ਇਸ ਨੂੰ ਈਸ਼ਰ ਦੀ ਕਿਰਪਾ ਤੇ, ਪਰਮੇਸ਼ਰ ਦੀ ਕਿਰਪਾ ਤੇ, ਗੁਰੂ ਦੀ ਕਿਰਪਾ ਤੇ ਪ੍ਰਾਪਤ ਹੋਇਆ, ਫਿਰ ਇਹਦਾ ਮਨ ਉਹ ਜਿਹੜੀਆਂ ਲਹਿਰਾਂ ਨੇ ਸਮੁੰਦਰ ਦੀਆਂ, ਆ ਨਾਨਾ ਪ੍ਰਕਾਰ ਦੇ ਖਿਆਲ, ਉਹਨਾਂ ਸਾਰਿਆਂ ਨੂੰ ਕੱਟ ਕੇ ਇਹਦੇ ਵਿੱਚ ਸਥਿਤ ਹੋ ਜਾਂਦਾ ਹੈ। ਪਰ ਜਦ ਇਹ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਜਦ ਇਹ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਜਦ ਇੱਕ ਦਾ ਸਿਮਰਨ ਇਸ ਨੂੰ ਈਸ਼ਰ ਦੀ ਕਿਰਪਾ ਤੇ, ਪਰਮੇਸ਼ਰ ਦੀ ਕਿਰਪਾ ਤੇ, ਗੁਰੂ ਦੀ ਕਿਰਪਾ ਤੇ ਪ੍ਰਾਪਤ ਹੋਇਆ, ਜਦ ਇੱਕ ਦਾ ਸਿਮਰਨ, ਫਿਰ ਇਹਦਾ ਮਨ ਉਹ ਜਿਹੜੀਆਂ ਲਹਿਰਾਂ ਨੇ ਸਮੁੰਦਰ ਦੀਆਂ, ਆ ਨਾਨਾ ਪ੍ਰਕਾਰ ਦੇ ਖਿਆਲ, ਉਹਨਾਂ ਸਾਰਿਆਂ ਨੂੰ ਕੱਟ ਕੇ, ਸਾਰੇ ਖਿਆਲਾਂ ਨੂੰ ਕੱਟ ਕੇ ਇਹਦੇ 'ਚ ਸਥਿਤ ਹੋ ਜਾਂਦਾ ਹੈ। ਸਿਮਰਨ 'ਚ ਸਥਿਤ ਹੋ ਜਾਂਦਾ ਹੈ। ਪਰ ਜਦ ਇਹ ਸਿਮਰਨ ਕਰੇ, ਮਨ ਇਹਦਾ ਇੱਕ ਦੇ ਨਾਲੋਂ ਅਲੱਗਾ ਨਾ ਹੋਵੇ। ਗੁਰੂ ਸਾਹਿਬ ਕਹਿੰਦੇ, ਸਾਹਿਬ ਮੇਰਾ ਏਕੋ ਹੈ, ਏਕੋ ਹੈ, ਭਾਈ ਏਕੋ ਹੈ, ਉਹ ਤਾਂ ਇੱਕ ਹੈ।
ਉਹ ਤਾਂ ਇੱਕ ਹੈ, ਏਕੰਕਾਰ ਅਵਰ ਨਹੀਂ ਦੂਜਾ। ਨਾਨਕ ਏਕ ਸਮਾਈ, ਉਹ ਇੱਕੋ ਹੀ ਸਾਰਿਆਂ ਦਾ ਮਾਲਕ ਹੈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ, ਉਹ ਇੱਕੋ ਹੀ ਸਾਰਿਆਂ ਦਾ ਮਾਲਕ ਹੈ। ਉਹਦਾ ਸਿਮਰਨ ਮੈਨੂੰ ਪਰਮੇਸ਼ਰ ਦੀ ਕਿਰਪਾ ਤੇ ਮਾਤਾ ਦੇ ਗਰਭ ਵਿੱਚ ਪ੍ਰਾਪਤ ਹੋਇਆ ਤੇ ਮੈਂ ਇਹਨਾਂ ਸਾਰਿਆਂ ਤੋਂ ਪਾਰ ਹੋ ਗਿਆ। ਇਹ ਗੁਰੂ ਸਾਹਿਬ ਕਹਿੰਦੇ ਨੇ, ਤਾਰਹੁ ਤਾਰਨਹਾਰੇ, ਹੇ ਤਾਰਨਹਾਰ ਪਰਮੇਸ਼ਰ, ਤੂੰ ਹੀ ਤਾਰਨਹਾਰ ਹੈ। ਮੈਨੂੰ ਵੀ ਇਸ ਵਿੱਚੋਂ ਤਾਰਿਆ ਸਿਮਰਨ ਦੁਆਰਾ, ਤੈਂ ਹੀ ਤਾਰਿਆ। ਸਿਮਰਨ ਇੱਕ ਇਹੋ ਜਿਹਾ ਸਾਧਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ ਕਿ ਸਿਮਰ ਸਿਮਰ ਨਾਮ ਬਾਰੰਬਾਰ। ਕੀ ਕਹਿੰਦੇ ਗੁਰੂ ਸਾਹਿਬ? ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਹੋਰ ਕੋਈ ਸਾਧਨ ਨਹੀਂ ਦੱਸਿਆ। ਇੱਕ ਸਿਮਰਨ ਇਕੱਲਾ ਸਾਧਨ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਕੇ ਲੈ ਜਾਂਦਾ ਹੈ। ਇਹ ਪੰਚਮ ਪਾਤਸ਼ਾਹ ਕਹਿੰਦੇ, ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਹੋਰ ਕੋਈ ਸਾਧਨ ਨਹੀਂ ਦੱਸਿਆ। ਇੱਕ ਸਿਮਰਨ ਇਕੱਲਾ ਸਾਧਨ ਹੈ ਜਿਹੜਾ ਇਸ ਨੂੰ ਜਨਮ ਮਰਨ ਦੇ ਚੱਕਰ ਚੋਂ ਕੱਢ ਕੇ ਲੈ ਜਾਂਦਾ ਹੈ। ਇਹੀ ਦੁਨੀਆ ਦੇ ਮਹਾਪੁਰਸ਼ ਉਪਦੇਸ਼ ਕਰਦੇ ਨੇ ਕਿ ਭਾਈ ਸਿਮਰਨ ਨਾ ਛੱਡੀਂ, ਸਿਮਰਨ ਨਾ ਭੁੱਲੀਂ। ਸਿਮਰਨ ਦਾ ਪਰਪੱਕ ਹੋ ਜਾਣਾ ਹੀ ਗਿਆਨ ਹੈ। ਸਿਮਰਨ ਦਾ ਪਰਪੱਕ ਹੋ ਜਾਣਾ ਹੀ ਗਿਆਨ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਬਈ ਸਿਮਰਨ ਦਾ ਪਰਪੱਕ ਹੋ ਜਾਣਾ ਹੀ ਗਿਆਨ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਜਿਹੜਾ ਸਾਰਿਆਂ ਜੀਵਾਂ ਦਾ, ਚਾਰ ਖਾਣੀਆਂ ਦਾ ਦਾਤਾ ਹੈ, ਉਹਨੂੰ ਭੁੱਲਣਾ ਨਹੀਂ। ਉਹਦੀ ਭੁੱਲ ਹੀ ਅਗਿਆਨ ਹੈ। ਉਹਦੀ ਭੁੱਲ ਹੀ ਅਗਿਆਨ ਹੈ। ਉਹਦੇ ਸਿਮਰਨ ਦਾ ਪੱਕ ਜਾਣਾ ਗਿਆਨ ਹੈ। ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਦਸਮ ਪਾਤਸ਼ਾਹ ਮਹਾਰਾਜ ਕਹਿੰਦੇ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਇਹਨੂੰ ਪ੍ਰਤੱਖ ਹੋ ਜਾਏ ਆਤਮਾ ਦਾ। ਜੇ ਇੱਕ ਛਿਨ ਮਾਤਰ ਵੀ ਸਿਮਰਨ ਪੱਕ ਜਾਏ, ਹੋ ਜਾਏ ਆਤਮਾ ਦਾ, ਤੇ ਜਨਮ ਮਰਨ ਕਟਿਆ ਜਾਏ। ਇਹ ਦਸਮ ਪਾਤਸ਼ਾਹ ਦਾ ਮਹਾਂਵਾਕ ਹੈ। ਇਸ ਕਰਕੇ ਹੁਣ ਆਪਣੇ ਅੰਦਰ ਵਿਚਾਰ ਕਰ ਲਓ, ਸਿਮਰਨ ਨੇ ਮੈਨੂੰ ਇਹਨਾਂ ਲਹਿਰਾਂ ਚੋਂ ਕੱਢ ਦਿੱਤਾ, ਮੇਰੇ ਤੇ ਬੜੀ ਭਾਰੀ ਕਿਰਪਾ ਕੀਤੀ। ਗੁਰੂ ਸਾਹਿਬ ਕਹਿੰਦੇ, ਤੁਸੀਂ ਵੀ ਭਾਈ ਸਿਮਰਨ ਕਰਿਆ ਕਰੋ। ਪੰਚਮ ਪਾਤਸ਼ਾਹ ਦਾ ਤਾਤਪਰਜ ਆ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।